ਜੀਤੋ ਮਾਨਜੋਗ ਸੀਐਮ ਪੰਜਾਬ ਤੇ ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲਸ ਅਤੇ ਗੈਂਗਸਟਰਸ ਦੇ ਖਿਲਾਫ ਬੜੀ ਸਰਗਰਮੀ ਨਾਲ ਕਾਰਵਾਈ ਕਰਦੀ ਰਹਿੰਦੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀ ਸਿਟੀ ਬਲਵਿੰਦਰ ਚੀਮਾ ਜੀ ਐਸਪੀ ਪੀਬੀਆਈ ਮੈਡਮ ਸੁਰਨਜੀਤ DSP ਰੂਰਲ ਪਟਿਆਲਾ ਗੁਰਪ੍ਰਤਾਪ ਜੀ ਤੇ SHO ਸਦਰ ਪਟਿਆਲਾ ਅਮਰਿਤਪੀਰ ਸਿੰਘ ਦੀ ਟੀਮ ਨੇ ਇੱਕ ਗੈਂਗ ਨੂੰ ਬਰਸਟ ਕਰਦੇ ਹੋਏ ਇਹਦੇ ਚ 7 ਪਿਸਟਲਸ ਤੇ ਮੈਗਜ਼ੀਨਸ ਤੇ ਜਿੰਦਾਰਾਂ ਉਹਨਾਂ ਸੀ ਰਿਕਵਰ ਕੀਤੇ ਬੇਸਿਕਲੀ 78 ਨੰਬਰ ਮਕਦਮਾ ਸਦਰ ਪਟਿਆਲੇ ਦਾ ਜਿੱਥੇ ਦਿਲਵਿੰਦਰ ਸਿੰਘ ਨਾਮ ਦੇ ਇੱਕ ਸ਼ਖਸ 'ਤੇ ਉਹਦੇ ਉੱਪਰ ਜੇਲ੍ਹ ਤੋਂ ਬੈਠੇ ਇੱਕ ਜਾਨਲੇਵਾ ਹਮਲਾ ਔਰਕਸਟ੍ਰੇਟ ਕਰਾਇਆ ਗਿਆ کافی ਬੇਰਹਿਮੀ ਨਾਲ ਜਾਨੋ ਮਾਰਨ ਦੀ ਨੀਅਤ ਨਾਲ ਉਦੀ ਕੋਟਮਾਰ ਕੀਤੀ ਗਈ ਜਦੋਂ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕੀਤੀ ਤੇ ਤੇਜਵਿੰਦਰ ਸਿੰਘ ਔਰ ਫੌਜੀ ਜਿਹੜਾ ਕਿ ਆਲਰੇਡੀ ਪਿੰਦਾ ਮਰਡਰ ਕੇਸ ਜਿਹੜਾ ਕਿ ਇੱਕ ਸੈਂਸੇਸ਼ਨਲ ਮਰਡਰ ਕੇਸ ਹੋਇਆ ਸੀ ਯੂਨੀਵਰਸਿਟੀ ਦੇ ਸਾਹਮਣੇ ਉਹਦੇ ਚ ਜੇਲ੍ਹ ਚ ਬੰਦ ਸੀਗਾ ਫਿਰੋਜ਼ਪੁਰ ਜੇਲ੍ਹ ਤੋਂ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਦੇ ਸਖਾਈ ਨਾਲ ਇਹਦੇ ਨਾਲ ਪੁੱਛਗਿੱਛ ਕੀਤੀ ਗਈ ਤੇ ਇਹਨੇ ਆਪਣੇ ਕਬੂਲਨਾਮੇ 'ਚ ਦੱਸਿਆ ਕਿ ਜਿਹੜਾ ਇਹ ਦਿਲਵਿੰਦਰ ਸਿੰਘ ਹੈਗਾ ਇਹ ਉਸ ਮੁਕਦਮੇ ਦਾ ਪਿੰਡਾ ਮਰਡਰ ਕੇਸ ਦਾ ਆਈ ਵਿਟਨੈਸ ਵੀ ਹੈਗਾ ਤੇ ਬੇਸਿਕਲੀ ਮਨਸ਼ਾ ਤੇ ਇਹਨਾਂ ਦੀ ਦਿਲਵਿੰਦਰ ਸਿੰਘ ਨੂੰ ਕਤਲ ਕਰਨ ਦੀ ਸੀਗੀ ਤੇ ਹੋਰ ਵੀ ਇਹਨਾਂ ਨੇ ਤਿੰਨ ਚਾਰ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਤੇ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਇਹ ਜਿਹੜੇ ਚਾਰ ਦੋਸ਼ੀ ਜਿਨ੍ਹਾਂ ਨੇ ਇਹ ਫੌਜੀ ਦੇ ਇਸ਼ਾਰੇ ਤੇ ਇਹ ਕੰਮ ਕੀਤਾ ਉਹਨਾਂ 'ਚੋਂ ਦੋ ਮੇਰਠ ਯੂਪੀ ਦੇ ਰਹਿਣ ਵਾਲੇ ਆ ਜਿਹਨਾਂ ਦਾ ਨਾਮ ਵਿਪੋਲ ਅਤੇ ਰਾਹੁਲ ਹੈਗਾ ਇੱਕ ਸਿਆਲੂ ਪਿੰਡ ਦਾ ਇੱਥੇ ਘਨੌਰ ਏਰੀਏ ਦਾ ਮੁੰਡਾ ਆ ਤੇ ਇੱਕ ਜਿਹੜਾ ਸੁਖਚੰਦ ਸਿੰਘ ਸਿਆਲੂ ਪਿੰਡ ਦਾ ਹੈਗਾ ਤੇ ਤੇਜਿੰਦਰ ਸਿੰਘ ਫੌਜੀ ਜਿਹੜਾ ਦੌਨ ਕਲਾ ਦਾ ਹੈਗਾ ਚਾਰੇ ਦੇ ਵਿੱਚ ਅਕਿਊਜ਼ਡ ਅਰੈਸਟ ਕੀਤੇ ਬੇਸਿਕਲੀ ਕੰਟਰੈਕਟ ਕਿਲਰਸ ਨੇ ਜਿਹੜੇ ਕਿ ਲੋਕਾਂ ਦੀ ਸਪਾਰੀ ਚੁੱਕ ਕੇ ਤੇ ਪ੍ਰੀਪਲਾਨਡ ਮਾਰਡਰਸ ਕਰਦੇ ਆ ਇਹ ਚਾਰੇ ਦੋਸ਼ੀਆਂ ਤੇ ਪਹਿਲਾਂ ਵੀ ਵੱਖ-ਵੱਖ سنگੀਨ ਤਰਾਮਾ ਦੇ ਮੁਕਦਮੇ ਦਰਜਾ ਜਿਵੇਂ ਕਿ ਫੌਜੀ ਦੇ ਉੱਪਰ ਅਠ ਮੁਕਦਮੇ ਇਰਾਦਾ ਕਤਲ ਦੇ ਆਮ ਐਕਟ ਵਗੈਰਾ ਦੇ ਦਰਜ ਨੇ ਤੇ ਜਿਹੜੇ ਮੇਰਠ ਤੋਂ ਅਸੀਂ ਦੋਸ਼ੀ ਫੜੇ ਆ ਉਹਨਾਂ ਦੇ ਉੱਪਰ ਵੀ ਮੇਰਠ ਤੇ ਯੂਪੀ ਚ ਇਰਾਦਾ ਕਤਲ ਵਗੈਰਾ ਦੇ ਮੁਕਦਮੇ ਦਰਜ ਨੇ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਸੱਤ ਵਪਨਸ ਦੀ ਰਿਕਵਰੀ ਹੋਈ ਹੈ ਤੇ ਰਿਕਵਰੀ ਦੇ ਨਾਲ ਨਾਲ ਜਿਹੜਾ ਕੋਈ ਇਹਨਾਂ ਨੇ ਵੱਡੀ ਕਿਸੇ ਵਾਰਦਾਤਾਂ ਨੂੰ ਅੱਗੇ ਪਟਿਆਲਾ ਏਰੀਏ ਚ ਕਤਲ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਿਆ ਅਜੇ ਇਸ ਮੁਕਦਮੇ ਦੀ ਤਫਤੀਸ਼ ਜਿਹੜੀ ਆ ਆਨ ਗoing ਹੈਗੀ ਤੇ ਸਾਨੂੰ ਉਮੀਦ ਆ ਕਿ ਇਹ ਹੋਰ ਵੀ ਅਸੀਂ ਇਹਦੇ ਚ ਦੋਸ਼ੀ ਵੀ ਅਰੈਸਟ ਕਰਾਂਗੇ ਤੇ ਸਾਨੂੰ ਵੈਪਨਸ ਦੀ ਵੀ ਹੋਰ ਰਿਕਵਰੀ ਹੋਣ ਦੀ ਜਿਹੜੀ ਇਹਦੇ ਚ ਉਮੀਦ ਹੈਗੀ ਤੇ ਡੂੰਗਰੀ ਨਾਲ ਪੁਸ਼ਕਸ਼ੀਨਾ ਤੋਂ ਜਾਰੀ ਹੈਗੀ ਸਰ ਕਿਸੇ ਏਜੰਸੀ ਵਗੈਰਾ ਨਾਲ ਇਹਨਾਂ ਦਾ ਹੈ ਜ਼ਰੂਰ ਦੇਖੋ ਜੀ ਇਹਨਾਂ ਦਾ ਜਿਹੜਾ ਇਹ ਫੌਜੀ ਆ ਇਹਦਾ ਲਾਰੈਂਸ ਬਿਸ਼ਨੋਈ ਨਾਲ ਜੇਲ੍ਹ ਦੇ ਅੰਦਰ ਬੈਠੇ ਤੇ ਉੱਪਰ ਜੇਲ੍ਹ 'ਚ ਮੋਬਾਈਲ ਵਰਤਨ ਦੇ ਵੀ ਚਾਰ ਮੁਕੱਦਮੇ ਦਰਜ ਨੇ ਤੇ ਜੇਲ੍ਹ ਦੇ ਅੰਦਰ ਬਹਿ ਕੇ ਦੋਨ ਕਲਾਂ ਵਾਲਾ ਫੌਜੀ ਜਿਹੜਾ ਉਹ ਲਾਰੈਂਸ ਬਿਸ਼ਨੋਈ ਦੇ ਸਿੱਧੇ ਟੱਚ ਹੈਗਾ ਤੇ ਕਿਤੇ ਨਾ ਕਿਤੇ ਸਿੱਧੇ ਤਾਰ ਜਿਹੜੇ ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਦੇ ਟਾਈਅਪਸ ਕੇ ਸਿਰਕੇ ਨਾਲ ਦੇਖੋ ਕਿਵੇਂ ਅੰਦਰ ਟਾਈਅਪ ਕੋ ਕੋਸ਼ਿਸ਼ ਮੀ ਦੇਖੋ ਜੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜੇਲ ਤੋਂ ਮੋਬਾਈਲ ਫੋਨ ਰਿਕਵਰ ਹੋਏ ਜਾਂ ਚਾਰ ਮੁਕਦਮੇ ਦਰਜ ਨੇ ਉਹਨਾਂ ਮੋਬਾਈਲਸ ਨੂੰ ਵੀ ਅਸੀਂ ਫੋਰੈਂਸਿਕ ਜਾਂਚ ਉਹਨਾਂ ਦੀ ਕਰਾ ਰਹੇ ਹਾਂ ਤੇ ਲਾਰੈਂਸ ਬਿਸ਼ਨੋਈ ਨਾਲ ਇਹਦਾ 1 ਟੂ 1 ਟੱਚ ਆ ਗਿਆ ਹੈ ਤੇ ਇਹਨੇ ਅੱਗੇ ਵੀ ਕਈ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣਾ ਸੀ ਜਿਨ੍ਹਾਂ ਨੂੰ ਪੁਲਿਸ ਦੀ ਮੁਸਤਜ਼ਦੀ ਨਾਲ ਟਾਲਿਆ ਜਾ ਸਕਦਾ ਹੈ। ਲਗਦਾ ਹੈ ਬਟਕ ਨੈਕਸਸ ਹੈਗਾ ਸਰ ਇਹ ਹਾਂਜੀ ਇਹ ਬਟਕ ਨੈਕਸਸ ਹੈ ਜੀ ਇਹਨੂੰ ਅੱਗੇ ਵੀ ਅਸੀਂ ਹੋਰ ਉਜਾਗਰ ਕਰ ਰਹੇ ਹਾਂ ਅਜੇ ਇਨਵੈਸਟੀਗੇਸ਼ਨ ਹੋਣੀ ਹੈ। ਤੁਹਾਡੇ ਕੋਲ ਇਸ ਡੀਲ ਬਾਰੇ ਕੁਝ ਜਾਣਕਾਰੀ ਹੈ ਜੀ ਕਿਸ ਤਰੀਕੇ ਨਾਲ ਹਾਂਜੀ ਇਹ ਵੈਪਨਸ ਜੀ ਇਹਨਾਂ ਨੇ ਮੇਰਠ ਤੋਂ ਮੰਗਾਈ ਸੀ ਉੱਤਰ ਪ੍ਰਦੇਸ਼ ਤੋਂ ਤੇ ਬੈਕਵਰਡ ਲਿੰਕੇਜ ਕਰਦੇ ਹੋਏ ਜਿੱਥੇ ਕੋਈ ਇਹਨਾਂ ਦਾ ਮੈਨੂਫੈਕਚਰਿੰਗ ਯੂਨਿਟ ਵੀ ਹੈਗਾ ਸੀ ਉੱਥੇ ਤੱਕ ਵੀ ਜਾਵਾਂਗੇ। ਇਹ ਸਾਰੇ ਲੋਕਲ ਮੀਡੀਆ ਹਾਂਜੀ ਲੋਕਲ ਮੀਡੀਆ ਕੋਈ ਵਹੀਕਲ ਵਗੈਰਾ ਵੀ ਰਿਕਵਰ ਹੋਇਆ ਜਿਸ ਨੂੰ ਵਾਰਦਾਤ ਦੇ ਕਰਨਗੇ ਵਹੀਕਲ ਇੱਕ ਵਹੀਕਲ ਰਿਕਵਰ ਹੋਇਆ ਜੀ ਇੱਕ ਵਹੀਕਲ ਹੋਰ ਰਿਕਵਰ ਹੋਣ ਦੀ ਸੀ ਸਰ ਇਹ ਲਾਰਜਿਟਿਊਸ਼ਨ ਹੋਈ ਕਿ ਕਦੋਂ ਦਾ ਲਿੰਕ ਹੈ ਜੀ ਕਿਉਂਕਿ ਪਿਛਲੇ 3 ਸਾਲਾਂ ਤੋਂ ਜੀ ਪਿਛਲੇ 3 ਜੀ ਇਹਨਾਂ ਦੇ ਹੋਰ ਸਾਥੀ ਸਰ ਹੈ ਹਾਂਜੀ ਉਹ ਸਾਰਾ ਤਫਤੀਸ਼ ਦਾ ਵਿਸ਼ਾ ਅਸੀਂ ਕਰ ਰਹੇ ਹਾਂ ਜੀ